ਜਲੰਧਰ ਦੀਆਂ ਸੜਕਾਂ ਤੇ ਹੁਣ ਜਲਦ ਹੀ ਟ੍ਰੈਫਿਕ ਪੁਲਿਸ ਵੱਲੋਂ ਆਨਲਾਈਨ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਜਾਣਗੇ, ਜਿਸ ਲਈ ਪੁਲਿਸ ਨੂੰ 30 ਈ ਚਲਾਨ ਮਸ਼ੀਨਾਂ ਵੀ ਮਿਲ ਚੁੱਕੀਆਂ ਹਨ, ਜਿਨ੍ਹਾਂ ਨੂੰ ਚਲਾਉਣ ਲਈ ਟ੍ਰੈਫਿਕ ਪੁਲਿਸ ਵਿਭਾਗ ਵਾਲਿਆਂ ਨੂੰ 15-20 ਦਿਨਾਂ ਦੀ ਟ੍ਰੇਨਿੰਗ ਵੀ ਦਿੱਤੀ ਜਾਵੇਗੀ। ਇਹਨਾਂ ਮਸ਼ੀਨਾਂ ਨਾਲ ਜਿੱਥੇ ਆਨਲਾਈਨ ਚਲਾਨ ਕੱਟੇ ਜਾ ਸਕਦੇ ਹਨ, ਉੱਥੇ ਹੀ ਚਲਾਨ ਦੀ ਆਨਲਾਈਨ ਪੇਮੈਂਟ ਵੀ ਕੀਤੀ ਜਾ ਸਕਦੀ ਹੈ। ਪੁਲਿਸ ਅਨੁਸਾਰ ਜਿਸ ਵਿਅਕਤੀ ਦਾ ਚਲਾਨ ਕੱਟਿਆ ਜਾਵੇਗਾ, ਉਸ ਦੀ ਤਸਵੀਰ ਵੀ ਮਸ਼ੀਨਾਂ ਵਿੱਚ ਰਿਕਾਰਡ ਹੋ ਜਾਵੇਗੀ।
ਜੀ ਬਿਲਕੁਲ, ਜਿਹੜੀਆਂ ਈ ਚਲਾਨਿੰਗ ਸਿਸਟਮ ਜਿਹੜਾ ਸ਼ੁਰੂ ਹੋ ਰਿਹਾ ਆ, ਉਹਦੇ ਸੰਬੰਧ ਦੇ ਵਿੱਚ ਸਾਨੂੰ 30 ਦੇ ਕਰੀਬ ਈ ਚਲਾਨ ਮਸ਼ੀਨਾਂ ਸਾਨੂੰ ਮੁਹੱਈਆ ਕਰਵਾਈਆਂ ਗਈਆਂ ਨੇ, ਜਿਹਦੇ ਸੰਬੰਧ 'ਚ ਸਾਡੇ ਹੁਣ 2-3 ਦਿਨ ਪਹਿਲੋਂ ਵੀ ਅਤੇ ਹੁਣ ਕੰਟੀਨਿਊਸਲੀ ਵੀ ਸਾਡੇ ਮਾਨਯੋਗ ADGP traffic Sardar AS. Rai Sahib, IPS ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਜਿਹੜੇ ਟ੍ਰੇਨਿੰਗ ਸੈਸ਼ਨ ਨੇ ਜਿਹੜੇ ਉਹ ਸਾਰੇ ਜਿਹੜੇ ਟ੍ਰੈਫਿਕ ਜਵਾਨ ਨੇ ਉਹਨਾਂ ਦੇ ਲਾ ਰਹੇ ਹਾਂ ਅਤੇ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਵੀ ਕਿਵੇਂ ਚਲਾਉਣੀਆਂ ਨੇ, ਕੀ ਇਹਦੇ 'ਚ ਫਾਇਦੇ ਨੇ, ਕੀ ਇਹਦੇ ਨੁਕਸਾਨ ਨੇ, ਸਾਰਾ ਅਸੀਂ ਇਹਨੂੰ ਅਵੇਅਰ ਕਰ ਰਹੇ ਹਾਂ ਅਤੇ ਜਲਦੀ ਹੀ ਮਤਲਬ ਇਹ ਸ਼ੁਰੂ ਕੀਤੀ ਜਾਏਗੀ।
ਕਿੱਦਾਂ ਅੱਗੇ ਬੁੱਕ ਚਲਾਨ ਹੁੰਦੇ ਸੀ ਤਾਂ ਹੁਣ ਕਿਹੜੇ ਆ, ਹੁਣ ਮੌਕੇ ਤੇ ਹੀ ਸਾਰੇ ਬੁੱਕ ਚਲਾਨ ਬੰਦ ਹੋ ਕੇ ਹੁਣ ਮਸ਼ੀਨ ਦੇ ਥਰੂ ਹੋਏਗਾ ਜੀ?
ਜੀ ਦੇਖੋ, ਜਿਵੇਂ ਜਿਵੇਂ ਆਪਾਂ ਅੱਗੇ ਵਧ ਰਹੇ ਹਾਂ, ਮਤਲਬ ਟੈਕਨੀਕਲ ਅੱਗੇ ਹਰ ਇੱਕ ਚੀਜ਼ ਅੱਗੇ ਆ ਰਹੀ ਆ, ਆਪਾਂ ਉਹਨੂੰ ਮੈਥਡ ਨੂੰ ਹਰ ਇੱਕ ਚੀਜ਼ ਚੇਂਜ ਹੋ ਰਹੀ ਹੈ ਯੁੱਗ ਦੇ ਨਾਲ, ਟਾਈਮ ਦੇ ਨਾਲ। ਅਤੇ ਇੱਕ ਨਸੈਸਿਟੀ ਸੀ ਇਹ ਟਾਈਮ ਦੀ ਵੀ ਜਿਹੜੀ ਅੱਗੇ ਬੁੱਕਸ ਦੇ ਉੱਤੇ ਚਲਾਨ ਕੱਟਦੇ ਹਾਂ, ਇੱਕ ਤਾਂ ਟਾਈਮ ਬੜਾ ਹੁੰਦਾ ਉਹਦੇ 'ਤੇ, ਟਾਈਮ ਦਾ ਵੀ ਇਹਦੇ ਕੱਟ ਲੱਗੇਗਾ। ਫਿਰ ਦੂਜਾ ਮਤਲਬ ਹਰ ਇੱਕ ਚੀਜ਼ ਨੂੰ ਲੋਕਾਂ ਨੂੰ ਜੇ ਕਿਸੇ ਨੇ ਕੋਈ ਟ੍ਰੈਫਿਕ ਨਿਯਮ ਦੀ ਉਲੰਘਣਾ ਕੀਤੀ ਹੈ ਅਤੇ ਅੱਗੇ ਮੈਨੂਅਲ ਚਲਾਨ ਹੁੰਦੇ ਸੀ, ਫਿਰ ਮੈਨੂਅਲ ਹੋ ਕੇ ਫਿਰ ਉਹਨੇ RTO ਕੋਲ ਜਾਣਾ ਜਾਂ ਕਿਤੇ ਹੋਰ ਜਿੱਥੇ ਵੀ ਸੰਬੰਧਿਤ ਜਿਹੜੀ ਕੋਰਟ ਹੁੰਦੀ ਉੱਥੇ ਜਾਂਦੇ ਸੀ। ਉਹਦੇ 'ਚ ਹੁਣ ਇਹ ਆ ਵੀ ਮੌਕੇ 'ਤੇ ਚਲਾਨ ਹੋਏਗਾ। ਮੌਕੇ 'ਤੇ ਜੇ ਕਿਸੇ ਕੋਲ ਨਹੀਂ ਕੋਈ ਮਤਲਬ ਕਈ ਵਾਰੀ ATM ਨਹੀਂ ਹੁੰਦਾ ਜਾਂ ਪੇਟੀਐਮ ਕਈ ਨਹੀਂ ਚਲਾਉਂਦੇ ਜਾਂ ਹੋਰ ਕੋਈ ਜਿਹੜੇ ਗੂਗਲ ਪੇ ਨਹੀਂ ਕਰਦੇ, ਅਤੇ ਉਹਨਾਂ ਮੈਨੂਅਲ ਦੀ ਵੀ ਸਾਡੇ ਕੋਲ ਆਪਸ਼ਨ ਹੋਏਗੀ, ਟ੍ਰੈਫਿਕ ਪੁਲਿਸ ਕੋਲ ਵੀ ਮੈਨੂਅਲ ਚਲਾਨ ਵੀ ਉਹਦੇ ਕੀਤੇ ਜਾਣਗੇ।
ਜਿੱਦਾਂ ਹੁਣ ATM, Google Pay, PhonePe ਹੁਣ ਹੋ ਗਿਆ, ਹੁਣ ਸਾਰਾ ਮੌਕੇ ਤੇ ਆਨਲਾਈਨ ਕਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਸਿੱਧਾ ਪੇਮੈਂਟ ਜਾਏਗੀ?
ਜੀ ਬਿਲਕੁਲ, ਅੱਗੇ ਵੀ ਸਰਕਾਰ ਦੇ ਖਾਤੇ 'ਚ ਪੇਮੈਂਟ ਜਾਂਦੀ। ਇਹ ਵੀ ਜਿਹੜੇ ਹੈਗੇ ਨੇ ਜਿਹੜੇ ਅੱਗੇ ਮੈਨੂਅਲ ਚਲਾਨ, ਜੇ ਕੋਈ ਨਹੀਂ ਹੈਗੀ ਗੂਗਲ ਪੇ ਜਾਂ ਕੁਛ ਨਹੀਂ ਹੈਗਾ, ਤਾਂ ਉਹਦੇ ਮੈਨੂਅਲ ਚਲਾਨ ਜਿੱਦਾਂ ਅੱਗੇ ਦੀ ਤਰ੍ਹਾਂ ਉਹ ਵੀ ਰੂਟੀਨ 'ਚ ਲੈ ਕੀਤੇ ਜਾਣਗੇ।
ਕਦੋਂ ਤੱਕ ਕਿਹੜੀ ਹੈ ਮਸ਼ੀਨਾਂ ਜਲੰਧਰ ਦੇ ਲੋਕਾਂ ਦੇ ਵਿੱਚ ਵਿਚਰਨਗੀਆਂ?
ਇਹ ਬਿਲਕੁਲ ਹੁਣ ਜਲਦੀ ਮਤਲਬ 15-20 ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਅਸੀਂ ਟ੍ਰੇਨਿੰਗ ਇਹਨੂੰ ਕੰਪਲੀਟ ਕਰਕੇ ਮੁਲਾਜ਼ਮਾਂ ਦੀ ਪ੍ਰੋਪਰ ਮਤਲਬ ਉਹਨਾਂ ਨੂੰ ਚਲਾਉਣ ਦੀ ਹਰ ਇੱਕ ਚੀਜ਼ ਦਾ ਉਹਨੂੰ ਪਤਾ ਲੱਗ ਜੇ ਅਤੇ ਉਹ ਜਲਦੀ ਇਹਨੂੰ ਸਟਾਰਟ ਕੀਤਾ ਜਾਏਗਾ।
ਤੇ ਹੁਣ ਦੇਖਿਆ ਜਾਂਦਾ ਹੈ ਕਿੱਦਾਂ ਲੋਕ ਰੂਲ ਤੋੜਦੇ ਨੇ ਟ੍ਰੈਫਿਕ ਦਾ, ਬਾਰ-ਬਾਰ ਚਲਾਨ ਹੁੰਦੇ ਨੇ। ਹੁਣ ਇਸ ਮਸ਼ੀਨ ਦੇ ਵਿੱਚ ਦੇਖਿਆ ਜਾਂਦਾ ਕੈਮਰੇ ਵੀ ਲੱਗੇ ਹੋਏ ਨੇ, ਹਰ ਚੀਜ਼ ਲੱਗੀ ਹੋਈ ਹੈ। ਹੁਣ ਆਨਲਾਈਨ ਵੀ ਇਹਨਾਂ ਦੇ ਕਿਹੜੇ ਚਲਾਨ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬੋਲਣਗੇ?
ਬਿਲਕੁਲ ਬਿਲਕੁਲ ਬੋਲਣਗੇ। ਇਹਦੇ 'ਚ ਸਾਡੇ ਕੋਲ ਇਹਦੇ ਮਸ਼ੀਨ ਦੇ ਵਿੱਚ ਕੈਮਰਾ ਵੀ ਹੈਗਾ ਪ੍ਰੋਪਰ, ਉਹਦੀ ਫੋਟੋ ਹਰ ਇੱਕ ਚੀਜ਼ ਉਹਦੇ 'ਚ ਉਹਦਾ ਰਿਕਾਰਡ ਮੇਨਟੇਨ ਕੀਤਾ ਜਾਏਗਾ ਵੀ ਇਹ ਬੰਦਾ ਬਾਰ-ਬਾਰ ਹੈਬਚੁਅਲ ਤਾਂ ਨਹੀਂ ਹੈਗਾ, ਕੋਈ ਟ੍ਰੈਫਿਕ ਨਿਯਮ ਦੀ ਉਲੰਘਣਾ ਕਰ ਰਿਹਾ, ਆਫੈਂਸ ਜਿਹੜਾ ਕਰ ਰਿਹਾ ਉਹਦਾ ਬਾਰ-ਬਾਰ ਹੈਬਚੁਅਲ, ਜੇ ਕੋਈ ਬਾਰ-ਬਾਰ ਹੈਬਚੁਅਲ ਆ ਤਾਂ ਉਹਦੇ ਅਕੋਰਡਿੰਗਲੀ ਉਹਨੂੰ ਮਤਲਬ ਉਹਦਾ ਜੁਰਮਾਨਾ, ਫਾਈਨ ਉਹਦੇ ਅਕੋਰਡਿੰਗਲੀ ਉਹਨੂੰ ਕੀਤਾ ਜਾਏਗਾ ਅਤੇ ਜੇ ਕੋਈ ਬਾਰ-ਬਾਰ ਨਹੀਂ ਹਟਦਾ ਤਾਂ ਫਿਰ ਉਹਦਾ ਲਿਖ ਕੇ ਲਾਇਸੈਂਸ ਵੀ ਕੈਂਸਲ ਕੀਤਾ ਜਾ ਸਕਦਾ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।